ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਨ ਵਾਲੇ ਹਾਂ ਕੈਨੇਡਾ ਦੀਆਂ ਨਵੀਆਂ ਪੀਆਰ ਅਪਡੇਟਸ ਦੇ ਬਾਰੇ, ਖਾਸ ਕਰਕੇ ਉਹਨਾਂ ਨੌਕਰੀ ਦੀਆਂ ਜੋ ਹੁਣ ਪੀਆਰ ਦੇ ਲਈ ਇਨਵਾਈਟ ਲੈ ਰਹੀਆਂ ਨੇ। ਇਸ ਵੀਡੀਓ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਉਹ ਕਿਹੜੀਆਂ ਨੌਕਰੀਆਂ ਤੇ ਹੁਣ ਜ਼ਿਆਦਾ ਡਰਾ ਆ ਰਹੇ ਨੇ, ਤੁਹਾਡੇ ਸਪਾਊਸ ਨੂੰ ਕਿਵੇਂ ਓਪਨ ਵਰਕ ਪਰਮਿਟ ਮਿਲ ਸਕਦਾ ਹੈ ਤੇ ਤੁਸੀਂ ਆਪਣੀ ਤਿਆਰੀ ਕਿਵੇਂ ਸਹੀ ਦਿਸ਼ਾ ਦੇ ਵਿੱਚ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਸੀਂ ਸਮਝ ਸਕੋ ਕਿ ਤੁਹਾਡੇ ਲਈ ਕਿਹੜੇ ਚਾਂਸ ਖੁੱਲ ਰਹੇ ਨੇ ਤੇ ਤੁਹਾਨੂੰ ਕਿਸ ਤਰ੍ਹਾਂ ਆਪਣੀ ਫੀਲਡ ਜਾਂ ਨੌਕਰੀ ਚੁਣਨੀ ਚਾਹੀਦੀ ਹੈ। Canadian Baat Chat ਦੇ ਵਿੱਚ ਅਵਤਾਰ rakhra ਆਪਣੇ ਵੀਰਾਂ ਔਰ ਭੈਣਾਂ ਦਾ ਨਿੱਘਾ ਤੇ ਹਾਰਦਿਕ ਸਵਾਗਤ ਕਰਦਾ ਹੈ। ਗੁਰੂ ਤੋਂ ਬਖਸ਼ਿਸ਼, ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੇ ਵੀਡੀਓ ਦੇ ਟੌਪਿਕ, ਜਿਸ ਵਿੱਚ ਆਪਾਂ ਗੱਲ ਕਰਾਂਗੇ ਕੈਨੇਡਾ ਦੀਆਂ ਨਵੀਆਂ ਪੀਆਰ ਅਪਡੇਟਸ ਬਾਰੇ, ਖਾਸ ਕਰਕੇ ਉਹਨਾਂ ਨੌਕਰੀਆਂ ਦੀਆਂ ਜੋ ਹੁਣ ਪੀਆਰ ਦੇ ਲਈ ਇਨਵਾਈਟ ਲੈ ਰਹੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੁਫ਼ਤਗੂ ਕਰਦੇ ਹਾਂ ਕਿ ਪੀਆਰ ਦੇ ਡਰਾ ਹੁਣ ਕਿਵੇਂ ਆ ਰਹੇ ਹਨ। ਪਹਿਲਾਂ ਜਨਰਲ ਡਰਾ ਆਉਂਦੇ ਸਨ, ਜਿਸ ਦੇ ਵਿੱਚ ਕਿਸੇ ਵੀ ਫੀਲਡ ਦੇ ਲੋਕ ਸ਼ਾਮਲ ਹੋ ਸਕਦੇ ਸਨ, ਪਰ ਹੁਣ ਜਿਹੜੇ ਡਰਾ ਆ ਰਹੇ ਨੇ ਇਹ ਕੈਟਾਗਰੀ ਬੇਸਡ ਹੋ ਗਏ ਨੇ। ਕੈਨੇਡਾ ਨੇ ਕੁੱਲ ਛੇ ਕੈਟਾਗਰੀਆਂ ਚੁਣੀਆਂ ਨੇ, ਪਰ ਇਹਦਾ ਇਹ ਮਤਲਬ ਨਹੀਂ ਕਿ ਛੇਵਾਂ ਦੇ ਵਿੱਚੋਂ ਸਾਰਿਆਂ ਦੇ ਲਈ ਹਰ ਵੇਲੇ ਡਰਾ ਆ ਰਹੇ ਨੇ। ਹੁਣ ਜੋ ਸਭ ਤੋਂ ਵੱਧ ਡਰਾ ਆ ਰਹੇ ਹਨ ਉਹ ਇਸ ਪ੍ਰਕਾਰ ਨੇ। ਪਹਿਲਾ ਹੈ ਹੈਲਥ ਕੇਅਰ ਸੈਕਟਰ। ਇਹਦੇ ਵਿੱਚ ਡਾਕਟਰਸ, ਨਰਸਸ ਤੇ ਡਾਈਟੀਸ਼ੀਅਨਸ ਆਉਂਦੇ ਨੇ। ਦੂਸਰਾ ਹੈ ਫ੍ਰੈਂਚ ਸਿੱਖੇ ਹੋਏ ਲੋਕਾਂ ਦੇ ਲਈ ਡਰਾ। ਇਹ ਸੈਕਟਰ ਵੀ ਲਾਰਜ ਡਿਮਾਂਡ ਦੇ ਵਿੱਚ ਆਉਂਦਾ, ਪਰ ਫ੍ਰੈਂਚ ਸਿੱਖਣੀ ਇੰਨੀ ਸੌਖੀ ਨਹੀਂ ਹੈ, ਜਿਸ ਕਰਕੇ ਇਸ ਦੇ ਵਿੱਚ ਕਾਫੀ ਸਮਾਂ ਲੱਗ ਸਕਦਾ ਹੈ। ਤੇ ਤੀਸਰਾ ਹੈ ਫੂਡ ਐਂਡ ਅਕੋਮੋਡੇਸ਼ਨ ਤੇ Construction ਐਂਡ Trade. ਇਹਨਾਂ ਸੈਕਟਰ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਉਹ ਬਹੁਤ ਜ਼ਿਆਦਾ ਚਾਹੀਦੀਆਂ, ਲੋਕ ਬਹੁਤ ਜ਼ਿਆਦਾ ਚਾਹੀਦੇ ਨੇ। ਸੋ ਸਿੱਧਾ ਜਿਹਾ ਕਹਿ ਸਕਦੇ ਹਾਂ ਕਿ ਕੈਨੇਡਾ ਮੁਲਕ ਹੁਣ ਉਹਨਾਂ ਲੋਕਾਂ ਨੂੰ ਇੱਥੇ ਲਿਆਉਣਾ ਚਾਹੁੰਦਾ ਜੋ ਸਪੈਸ਼ਲਾਈਜ਼ਡ ਫੀਲਡ ਦੇ ਵਿੱਚ ਨੇ, ਨਾ ਕਿ ਸਾਰੇ ਜਨਰਲ ਕਰਮਚਾਰੀ। ਅੱਗੇ ਗੱਲ ਕਰਦੇ ਹਾਂ ਕਿ ਇਨ ਡਿਮਾਂਡ ਸੈਕਟਰ ਅਤੇ ਨੌਕਰੀਆਂ ਦੇ ਬਾਰੇ। ਪਹਿਲਾ ਹੈ ਹੈਲਥ ਕੇਅਰ ਅਤੇ ਸੋਸ਼ਲ ਅਸਿਸਟੈਂਟ। ਹੁਣ ਅਸੀਂ ਡੀਟੇਲ ਦੇ ਵਿੱਚ ਵੇਖਾਂਗੇ ਕਿ ਕਿਹੜੀਆਂ ਨੌਕਰੀਆਂ ਲਈ ਸਭ ਤੋਂ ਜ਼ਿਆਦਾ ਡਰਾ ਆ ਰਹੇ ਨੇ। ਹੈਲਥ ਕੇਅਰ ਸੈਕਟਰ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ, doctor, dentist, dietitian, nutritionist, nurse ਅਤੇ practical nurse, pharmacist, massage therapist ਤੇ ਸੋਸ਼ਲ ਵਰਕਰ ਸ਼ਾਮਲ ਕੀਤੇ ਗਏ ਨੇ।
ਹੁਣੇ ਥੋੜ੍ਹੇ ਜਿਹੇ ਪਹਿਲਾਂ ਹੀ ਆਏ ਇੱਕ ਡ੍ਰਾਅ ਦੇ ਵਿੱਚ ਸਕੋਰ ਚਾਰ ਸੌ ਸੱਤਰ ਰਿਹਾ ਤੇ ਢਾਈ ਹਜ਼ਾਰ ਐਪਲੀਕੈਂਟਸ ਨੂੰ ਇਨਵਾਈਟ ਕੀਤਾ ਗਿਆ। ਇਹ ਦਰਸਾਉਂਦਾ ਕਿ ਕੈਨੇਡਾ ਨੂੰ ਹੈਲਥ ਕੇਅਰ ਦੇ ਵਰਕਰਾਂ ਦੀ ਕਿੰਨੀ ਜ਼ਿਆਦਾ ਲੋੜ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫੂਡ ਅਤੇ ਅਕੋਮੋਡੇਸ਼ਨ ਸੈਕਟਰ ਦੇ ਬਾਰੇ। ਕੁਕਸ ਤੇ ਮੀਟ ਕੱਟਣ ਵਾਲੇ ਬੁੱਚਰ ਦੀ ਬਹੁਤ ਡਿਮਾਂਡ ਆ। ਪਹਿਲਾਂ ਜਿਹੜੇ Cook ਸਨ, ਉਹ eligible ਨਹੀਂ ਹੁੰਦੇ ਸਨ, ਪਰ ਹੁਣ ਟ੍ਰੇਡ ਕੈਟਾਗਰੀ ਦੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਸੈਕਟਰ ਦੇ ਵਿੱਚ ਨੌਕਰੀਆਂ ਦੇ ਲਈ ਡ੍ਰਾਅ ਤਾਂ ਆ ਰਹੇ ਨੇ, ਪਰ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲਣਾ ਔਖਾ। ਅੱਗੇ ਗੱਲ ਕਰਦੇ ਹਾਂ Construction and Trade sector the. Carpenter, cabinet maker, welder, construction manager, ਇਹਨਾਂ ਦੀ ਮੰਗ ਬਹੁਤ ਜ਼ਿਆਦਾ ਵੱਧ ਗਈ ਹੈ। ਅਜਿਹੇ ਕੰਮ ਕਰਨ ਵਾਲਿਆਂ ਦੀ ਬਹੁਤ ਜ਼ਿਆਦਾ ਕੈਨੇਡਾ ਦੇ ਵਿੱਚ ਲੋੜ ਹੈ। ਜੇ ਤੁਸੀਂ ਇੱਥੇ ਕੋਰਸ ਕਰ ਰਹੇ ਹੋ ਜਾਂ ਤਜਰਬਾ ਹੈ ਤੁਹਾਡੇ ਕੋਲ ਇਹਨਾਂ ਜੌਬਸ ਦਾ, ਤਾਂ ਤੁਸੀਂ P R ਲਈ ਆਸਾਨੀ ਨਾਲ ਅਪਲਾਈ ਕਰ ਸਕਦੇ ਹੋ। ਵੈਲਡਿੰਗ ਜਾਂ ਹੋਰ ਟ੍ਰੇਡ ਸੈਕਟਰਾਂ ਦੇ ਵਿੱਚ ਐਲੀਜੀਬਿਲਟੀ ਕਾਫੀ ਵੱਧ ਜਾਂਦੀ ਹੈ। ਹੁਣ ਆਪਾਂ ਡਿਸਕਸ ਕਰ ਲੈਂਦੇ ਹਾਂ ਸਪਾਊਸਲ ਓਪਨ ਵਰਕ ਪਰਮਿਟ ਦੇ ਰੂਲਸ ਦੇ ਬਾਰੇ। ਹੁਣ ਸਿਰਫ ਉਹ ਸਪਾਊਸ ਵਰਕ ਪਰਮਿਟ ਦੇ ਲਈ eligible ਨੇ ਜਿਨ੍ਹਾਂ ਦੇ ਪ੍ਰਾਇਮਰੀ ਐਪਲੀਕੈਂਟ ਦੀ ਨੌਕਰੀ ਟੀਅਰ ਜ਼ੀਰੋ ਜਾਂ ਟੀਅਰ ਵਨ ਵਿੱਚ ਹੈ। ਟੀਅਰ ਟੂ ਅਤੇ ਟੀਅਰ ਥ੍ਰੀ ਦੇ ਵਿੱਚ ਸਿਰਫ ਚੁਣੀਆਂ ਹੋਈਆਂ ਨੌਕਰੀਆਂ ਹੀ eligible ਹਨ। ਫੂਡ ਅਤੇ ਅਕੋਮੋਡੇਸ਼ਨ ਸੈਕਟਰ ਵਿੱਚ ਕੰਮ ਕਰਦੇ ਹੋਏ ਸਪਾਊਸ ਓਪਨ ਵਰਕ ਪਰਮਿਟ ਦੇ ਲਈ eligible ਨਹੀਂ ਹਨ। ਬਾਕੀ ਸਾਰੀਆਂ ਨੌਕਰੀਆਂ ਦੀ ਲਿਸਟ ਕੈਨੇਡਾ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਹ ਵੀ ਜਾ ਕੇ ਤੁਸੀਂ ਦੇਖ ਲੈਣੀ ਆ। ਇਸ ਦਾ ਮਤਲਬ ਕਿ ਜੇ ਤੁਸੀਂ P R ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਫੀਲਡ ਚੁਣਨੀ ਪਵੇਗੀ। ਹੁਣ ਡਿਸਕਸ ਕਰਦੇ ਹਾਂ ਕਿ P R ਦੀ ਤਿਆਰੀ ਤੇ ਸਟ੍ਰੈਟਜੀ ਕਿਵੇਂ ਕਰੀਏ। ਪਹਿਲਾਂ ਆਪਣੀ ਫੀਲਡ ਚੈੱਕ ਕਰੋ, ਕੀ ਇਹ ਡਿਮਾਂਡ ਦੇ ਵਿੱਚ ਆਉਂਦੀ ਹੈ ਜਾਂ ਫਿਰ ਨਹੀਂ ਆਉਂਦੀ। ਦੂਸਰਾ, ਫ੍ਰੈਂਚ ਸਿੱਖਣਾ। ਜੇ ਤੁਸੀਂ N C L C level ਸੱਤ ਕਲੀਅਰ ਕਰ ਲੈਂਦੇ ਹੋ ਤਾਂ ਤੁਸੀਂ ਫ੍ਰੈਂਚ ਕੈਟਾਗਰੀ ਦੇ ਵਿੱਚ eligible ਹੋ ਜਾਓਗੇ ਤੇ ਤੁਹਾਨੂੰ ਪੰਜਾਹ ਐਕਸਟਰਾ ਪੁਆਇੰਟ ਮਿਲਣਗੇ। ਤੀਸਰਾ, ਆਪਣੀ ਸਕਿੱਲ ਅਪਗ੍ਰੇਡ ਕਰੋ, ਵੈਲਡਿੰਗ, ਕਾਰਪੈਂਟਰੀ, ਹੈਲਥ ਕੇਅਰ ਵਰਗੇ ਕੋਰਸ ਕਰੋ। ਚੌਥਾ, ਪਿਛਲੇ ਡਰਾ ਰਿਵਿਊ ਕਰੋ, ਚੈੱਕ ਕਰੋ ਕਿ ਕਿਹੜੀਆਂ ਨੌਕਰੀਆਂ ਦੇ ਲਈ ਇਨਵਾਈਟ ਆ ਰਹੇ ਨੇ। ਇਹ ਤਿੰਨ ਚਾਰ ਕਦਮ ਆ, ਤੁਹਾਨੂੰ P R ਦੇ ਲਈ ਬਿਹਤਰ ਤਿਆਰੀ ਦੇ ਵਿੱਚ ਇਹ ਤੁਹਾਡੀ ਮਦਦ ਕਰਨਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਆਊਟਸਾਈਡ ਆਫ ਕੈਨੇਡਾ ਹੋ ਤਾਂ ਫਿਰ ਤੁਸੀਂ ਆਪਣਾ ਜਿਹੜਾ ਤੁਹਾਡਾ ਕਰੀਅਰ ਆ, ਉਹਨੂੰ ਸਹੀ ਦਿਸ਼ਾ ਦੇ ਵੱਲ ਕਿਵੇਂ ਲਿਜਾ ਸਕਦੇ ਹੋ।
ਪਹਿਲਾ ਕਦਮ ਤਾਂ ਇਹ ਆ ਕਿ ਕੋਰਸ ਚੁਣਦੇ ਸਮੇਂ ਇਹਨਾਂ ਇਨ ਡਿਮਾਂਡ ਫੀਲਡਸ ਨੂੰ ਤਰਜੀਹ ਦਿਓ। ਪੀਆਰ ਦੇ ਲਈ ਇਹ ਤੁਹਾਡੇ ਚਾਂਸ ਵਧਾਵੇਗਾ। ਤੁਸੀਂ ਕੋਰਸ ਕਰਨ ਦੀ ਕੋਸ਼ਿਸ਼ ਕਰੋ ਜਿਹੜਾ ਕਿ ਕੈਨੇਡੀਅਨ ਸਰਕਾਰ ਹੁਣ ਇਸ ਵੇਲੇ ਐਕਸੈਪਟ ਕਰ ਰਹੀ ਹੈ, ਔਰ ਤੁਹਾਨੂੰ ਪਤਾ ਕਿ ਇਹ ਕੋਰਸ ਕਰਕੇ ਤੁਹਾਡੇ ਪੀਆਰ ਹੋਣ ਦੇ ਚਾਂਸ ਹੋਰ ਵੱਧ ਜਾਣਗੇ। ਐਵੇਂ ਕੋਈ ਸੌਖਾ ਜਿਹਾ ਹੋਣ ਕਰਕੇ ਮਾੜਾ ਮੋਟਾ ਜਿਹਾ ਕੋਰਸ ਨਾ ਕਰ ਲੈਣਾ, ਕਿਉਂਕਿ ਉਹ ਜਨਰਲ ਕੈਟਾਗਰੀਆਂ ਹੁਣ ਕੈਨੇਡੀਅਨ ਸਰਕਾਰ ਬਿਲਕੁਲ ਹੀ ਉਹਨਾਂ ਨੂੰ ਤਰਜੀਹ ਨਹੀਂ ਦਿੰਦੀ। ਇਹ ਸੀ ਜੀ ਕੈਨੇਡਾ ਦੀ ਲੇਟੈਸਟ ਪੀਆਰ ਅਪਡੇਟਸ। ਅਸੀਂ ਫ੍ਰੀ ਦੇ ਵਿੱਚ ਕੈਨੇਡਾ ਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੈਂ ਤਕਰੀਬਨ ਬਵੰਜਾ ਸਾਲ ਤੋਂ ਇੱਥੇ ਰਹਿ ਰਿਹਾ। ਅਸੀਂ ਇਹ ਕੋਈ ਵੀ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦੇ, ਸੋ ਪਲੀਜ਼ ਕਿਰਪਾ ਕਰਕੇ ਸਾਨੂੰ ਕੋਈ ਵੀ ਪਰਸਨਲ ਸਵਾਲ ਨਾ ਪੁੱਛਿਆ ਕਰੋ। ਅਸੀਂ ਤੁਹਾਨੂੰ ਕਿਸੇ ਵੀ ਤਰ੍ਹਾਂ ਮਿਸਗਾਈਡ ਨਹੀਂ ਕਰਨਾ ਚਾਹੁੰਦੇ, ਤੁਹਾਨੂੰ ਗਲਤ ਜਵਾਬ ਦੇ ਕੇ ਤੁਹਾਡਾ ਕੇਸ ਖਰਾਬ ਨਹੀਂ ਕਰਨਾ ਚਾਹੁੰਦੇ। ਹੋ ਸਕਦਾ ਕਿ ਤੁਹਾਡਾ ਕੇਸ ਖਰਾਬ ਹੋ ਜਾਵੇ। ਸੋ ਇਹ ਸਾਰੀ ਜਾਣਕਾਰੀ ਅਸੀਂ ਰਿਸਰਚ ਕਰਦੇ ਹਾਂ ਕੈਨੇਡਾ ਦੀਆਂ ਜਿਹੜੀਆਂ ਅਫੀਸ਼ੀਅਲ ਗਵਰਨਮੈਂਟ ਦੀਆਂ ਵੈਬਸਾਈਟਸ ਆ, ਉਹਦੇ ਤੋਂ ਜਾ ਕੇ ਫਿਰ ਉਹਨੂੰ ਟਰਾਂਸਲੇਸ਼ਨ ਕਰਕੇ, ਸਹੀ ਤਰਜਮਾ ਕਰਕੇ ਉਹਨੂੰ ਬੜੀ ਸਿੱਧੀ ਤੇ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਵੀ ਹੱਲਾਸ਼ੇਰੀ ਦਿੰਦੇ ਰਿਹਾ ਕਰੋ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓਜ਼ ਨੂੰ ਤੇ ਸਾਨੂੰ Subscribe ਵੀ ਜ਼ਰੂਰ ਕਰਿਆ ਕਰੋ। ਔਰ ਅਗਲੇ ਕਿਸ ਟਾਪਿਕ ਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਲਿਖ ਕੇ ਭੇਜ ਦਿਆ ਕਰੋ ਕਿ ਇਸ ਟਾਪਿਕ ਤੇ ਵੀਡੀਓ ਬਣਾਈ ਜਾਵੇ। ਅਗਰ ਕਾਫੀ ਸਾਰੇ ਲੋਕ ਉਹਦੇ ਬਾਰੇ ਦੇਖਣਾ ਚਾਹੁੰਦੇ ਨੇ ਤਾਂ ਸਾਨੂੰ ਖੁਸ਼ੀ ਹੋਵੇਗੀ ਕਿ ਉਸ ਟਾਪਿਕ ਤੇ ਵੀਡੀਓ ਬਣਾਈ ਜਾਵੇ। ਮਿਲਦੇ ਹਾਂ ਅਗਲੀ ਵਾਰ ਇੱਕ ਹੋਰ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਤਦ ਤੱਕ ਲਈ ਅਵਤਾਰ rakhra ਨੂੰ ਦਿਓ ਇਜਾਜ਼ਤ। ਜਿਉਂਦੇ ਰਹੋ, ਜਵਾਨੀਆਂ ਮਾਣੋ। God bless you all.